ਸਰ ਜਵਾਨਾ ਹਲਾ ਮਾ ਹੋ ਯਾਰ ਆਮ ਆਲੀ ਪਾਰਟੀ ਦੇ ਕਾਂਗਰਸ ਦੇ ਵਰਕਰਾਂ ਦੇ ਵਿਚਾਲੇ ਕੀ ਕਾਰਨ ਬਣਿਆ ਕਾਰਨ ਮੈਂ ਜਿਆਇਆ ਹੀ ਹਾਂ ਹੁਣ ਬਾਹਰ ਗਿਆ ਸੀਗਾ ਉਹਨਾਂ ਪਤਾ ਕਰਦਾ ਮੈਂ ਕੀ ਆ ਔਰ ਗੱਲ ਤਾਂ ਮਾੜੀ ਆ ਭਵੇਂ ਕਿਸੇ ਦੇ ਵੀ ਕਿਹੜੀ ਵੀ ਪਾਰਟੀ ਦੇ ਬੰਦੇ ਆ ਗੱਲ ਮਾੜੀ ਆ ਜੋ ਮੈਂ ਤਾਂ ਵਾਰੀ ਵਾਰੀ ਵੀਡੀਓ ਵੀ ਪਾਉਣਾ ਮੇ ਆਪਾਂ ਭਾਈਚਾਰਾ ਪਿਆਰ ਬਣਾ ਕੇ ਰੱਖਣਾ ਲੜਦਾ ਨਹੀਂਗਾ ਕਿਸੇ ਨੇ ਇਲੈਕਸ਼ਨ ਤਾਂ ਆਏ ਤੇ ਗਏ ਕਿ ਆਪਾਂ ਦਾ ਸਾਰਿਆਂ ਇੱਥੇ ਹੀ ਰਹਿਣਾ। ਕਿ ਆਪਾਂ ਇਹੋ ਜਿਹਾ ਕੰਮ ਨਾ ਕਰੀਏ। ਕਿਸੇ ਵੀ ਸਾਰਿਆਂ ਨੂੰ ਬੇਨਤੀ ਆ ਵੀ ਪਿਆਰ ਸ਼ਾਂਤੀ ਬਣਾ ਕੇ ਰੱਖੋ। ਭਾਈਚਾਰਾ ਬਣਾ ਕੇ ਰੱਖੋ। ਕਿਉਂਕਿ ਵੇਖੋ ਇਲੈਕਸ਼ਨ ਇਹ ਇੱਕ ਰਾਜਨੀਤੀ ਆ ਤੇ ਸਿਆਸੀ ਬੰਦਿਆਂ ਨੇ ਵੀ ਚਲੋ ਕਾਹਦਾ ਬਣਾਉਣਾ ਹੀ ਆ। ਉਹਨਾਂ ਦੇ ਮਗਰ ਨਾ ਲੱਗੋ। ਮੈਂ ਤਾਂ ਕਹਿੰਦਾ ਕਿਸੇ ਵੀ ਸਿਆਸੀ ਬੰਦੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਤੁਸੀਂ ਆਪਦੇ ਪਿੰਡ ਦੇ ਵਿਕਾਸ ਵਾਸਤੇ, ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਉਸ ਗੱਲ ਨੂੰ ਵੇਖਦੇ ਹੋਏ ਆਪ ਦਾ ਤੁਸੀਂ ਇਹ ਜਿਹੜਾ ਚੰਗਾ ਇਨਸਾਨ ਆ ਉਹਨੂੰ ਚੁਣੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਆਮ ਪਾਰਟੀ ਦੇ ਬੰਦੇ ਨੂੰ ਚੁਣੋ ਤੁਸੀਂ ਕਾਂਗਰਸ ਜਿਹੜਾ ਚੰਗਾ ਵਾ ਜਿਹੜਾ ਪਿੰਡ ਦੇ ਵਿੱਚ ਕੰਮ ਕਰਦਾ ਜਿਹੜਾ ਹਰ ਬੰਦੇ ਦੀ ਗੱਲ ਸੁਣਦਾ ਜਿਹੜਾ ਇਮਾਨਦਾਰ ਆ ਉਹਨੂੰ ਚੁਣੋ ਸੁਖਵੀਰ ਸਿੰਘ ਜੀ ਦਾ ਵੱਲੋਂ ਕਿਹਾ ਜਾ ਰਿਹਾ ਕਿ ਇਹ ਨਜਾਇਜ਼ ਕਾਗਜ਼ਪੱਤਰ ਨੇ ਕੀ ਸਮਝਦੇ ਨੇ ਲੋਕ ਇਹ ਤਾਂ ਬਈ ਇਹਨੂੰ ਚੰਗਾ ਕਰ ਲੋ ਤਵੀ ਮਾੜਾ ਮਾੜਾ ਕਰ ਲੋ ਤਵੀ ਮਾੜਾ ਇਹਨੇ ਕਦੇ ਖੁਸ਼ ਹੋਣਾ ਹੀ ਨਹੀਂਗਾ ਮੈਂ ਤਾਂ ਬੜੀ ਬੜੀ ਕਿਹਾ ਇਹਦੇ ਸੱਜਣਾ ਮਿੱਤਰਾਂ ਨੂੰ ਵੀ ਨਾ ਇਹੋ ਜਿਹਾ ਕੰਮ ਕਰਿਆ ਕਰੋ ਕੀ ਫਾਇਦਾ ਕੋ ਮਿਲਦਾ ਐਵੇਂ ਝੂਠੀਆਂ ਫਾਵਾ ਹੁਣ ਬੰਦੇ ਤਾਂ ਇਹਨਾਂ ਦੇ ਡਾਂਗਾ ਲੈ ਕੇ ਆਉ ਤ ਸਿੱਧ ਹੋਈ ਜਾਣੇ ਆ ਅੱਜ ਨਹੀਂ ਕਿ ਜਦਨਾ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਮਾ ਡਾਂਗਾ ਇਹਨਾਂ ਦੇ ਬੰਦੇ ਲੈ ਕੇ ਆਏ ਕਿਰਪਾਨਾਂ ਇਹਨਾਂ ਦੇ ਬੰਦੇ ਲੈ ਕੇ ਆਏ ਹਾਂ ਤੇ 6 ਵਜੇ ਆ ਤ ਤੂੰ ਕਹੀ ਇਹਨਾਂ ਗੋਲੀ ਚ ਉੱਥੇ ਗੋਲੀਆਂ ਚੱਲੀਆਂ ਗੋਲੀਆਂ ਚੱਲੀਆਂ ਇਹਨਾਂ ਦੇ ਬੰਦੇ ਨੇ ਚਲਾਈਆਂ ਮੈਂ ਗੁਰਦੁਆਰੇ ਜਾਂਦਾ ਹਾਂ ਜੇ ਸਾਡੇ ਕਹੇ ਬੰਦੇ ਨੇ ਗੋਲੀ ਚਲਾਈ ਹੈ ਨਾ ਮੈਂ ਫੌਂਦੇ ਨੂੰ ਤਿਆਰ ਕੋਈ ਗੋਲੀ ਨਹੀਂ ਇਹਨਾਂ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ ਇਹਨਾਂ ਨੇ ਸ਼ੁਰੂਆਤ ਕੀਤੀ ਆ ਜਦੋਂ ਸ਼ਾਂਤਬਾਈ ਸਾਰਾ ਕੰਮ ਚੱਲ ਰਿਹਾ ਕੀ ਲੋੜ ਆਪਾਂ ਐਵੇਂ ਆੜ ਕੇ ਨਾਰੇ ਲਾ ਕੇ ਤੂੰ ਤੂੰ ਮੈਂ ਐਵੇਂ ਕਰਦੀ ਤੇ ਮੁੜ ਕੇ ਇਲਜ਼ਾਮ ਲਾਦਣਾ ਨਾ ਨਰੇਸ਼ ਕਟਾਰੀਆ ਕਰਾਉਂਦਾ ਕੀ ਇਸ ਮਾਮਲੇ ਦੀ ਜਾਂਚ ਕਰਵਾਈ ਜਾਏ ਮੈਂ ਕਹਿੰਦਾ ਬਿਲਕੁਲ ਕਰਾਉਣੀ ਹੈ ਮੈਂ ਤਾਂ ਹੋਏ ਅਸਰਾਂ ਨੂੰ ਕਹਤਾ ਵੀ ਇਹ ਮੈਂ ਪੂਰੀ ਸਹੀ ਜਾਂਚ ਹੋਣੀ ਚਾਹੀਦੀ ਆ